ਕੈਮ ਕਿਲੇ ਦਾ ਜ਼ਿੰਮੇਦਾਰ ਹੈ 752 ਚ ਕਰਾਤੀ ਇੱਕ ਤਰੀਕ ਤੇ ਤਾਂ ਤੁਹਾਡੀ ਮਿਹਰਬਾਨੀ ਨਾਲ ਉਹ اور ਲੜਾਈਆਂ ਦਾ ਕਾਰਨ ਵੀ ਪੰਜਾਬ ਦੀ ਪੁਲਿਸ ਇਹ ਲੋਕ ਆਫੀਸਰ ਬਣ ਰਹੀ ਹੈ ਔਰ ਯੂ ਆਰ ਨਾਟ ਗਿਵਿੰਗ ਅ ਜਸਟਿਸ ਤੁਸੀਂ ਕਿਸੇ ਨੂੰ ਇਨਸਾਫ ਨਹੀਂ ਦੇ ਸਕਦੇ ਮੇਰੀ ਭੈਣ ਉਸ ਸਮੇਂ ਪ੍ਰੈਗਨੈਂਸੀ ਦੇ ਸਮੇਂ ਇਹ ਲੜਾਈ ਹੋਈ ਔਰ ਇਹਨਾਂ ਨੂੰ ਮਾਰਿਆ ਜਾਂਦਾ ਕੁੱਟਿਆ ਜਾਂਦਾ ਢਿੱਡੇ 'ਚ ਨੱਟਾ ਮਾਰਿਆ ਜਾਂਦਾ ਸੋ ਸਿਕਾਯਾ ਦੋਸਤੋ ਮੈਂ ਤੁਹਾਡਾ ਆਪਣਾ ਰਾਜਾ ਵੜੇ ਕੀ ਹਾਲ ਹੈ ਠੀਕਾ ਕੋ ਸੋ ਆਸ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਗਰਮੀ ਦਾ ਪ੍ਰਕੋਪ ਥੋੜਾ ਵਧਦਾ ਜਾ ਰਿਹਾ ਹੈ ਕਣਕ ਦੀ ਕਟਾਈ ਵੀ ਸ਼ੁਰੂ ਹੋ ਗਈ ਹੈ ਸੋ ਮੈਂ ਅੱਜ ਮੁਕਸਰ ਆਇਆ ਸੀ ਯਾਰ ਸੋ ਘਰੇ ਬੈਠੇ ਮੇਰੇ ਨਾਲ ਬਾਜੀ ਜੀ ਸਾਡੇ ਸਾਬਕ ਸਰਪੰਚ ਕੋਠੇ ਹਗੂਰੀ ਵਾਲੇ ਬੈਠੇ ਨੇ ਆ ਸਾਡੇ ਨਾਲ ਜਿਨ੍ਹਾਂ ਨੇ ਸਰਪੰਚੀ ਦਾ ਚੋਣ ਲੜਨਾ ਸੀ ਪੂਰਾ ਲਾ ਕੇ ਜੱਜ ਗੁਰਮੀਲ ਸਿੰਘ ਇਹਨਾਂ ਨੇ ਲੜਨਾ ਸੀ ਬਰਕਾਗਜ ਪੂਜ ਚਕਾਤੇ ਕੰਮ ਖਰਾਬ ਹੋ ਗਿਆ ਨਹੀਂ ਤਾਂ ਸਰਪੰਚ ਸਾਡਾ ਇਹ ਨਹੀਂ ਬੰਨਾ ਸੀਗਾ ਤੇ ਨਾਲ ਮੇਰੇ ਬੈਠੇ ਨੇ ਬਲਕਰਨ ਸਿੰਘ ਤੇ ਸਾਡੀ ਭੈਣ ਕਰਮਜੀਤ ਕੌਰ ਤੁਹੇ ਕਹਾਣੀ ਚੁਣਾਉਣਾ ਚਾਹੁੰਦਾ ਪੰਜਾਬ ਦੀ ਪੁਲਿਸ ਦੀ ਖਾਸ ਕਰਕੇ ਜਦੋਂ ਦੇ ਐਸਐਸਪੀ ਸਾਹਿਬ ਨਵੇਂ ਆਏ ਹੈ ਅਖਿਲ ਚੌਧਰੀ ਸਾਹਿਬ ਆਈਪੀਐਸ ਅਫੀਸਰ ਹੈ ਸਾਨੂੰ ਕਾਇਨਾ ਤੇ ਬੜਾ ਮਾਣ ਹੈ ਸੀਗਾ ਵੀ ਤੇ ਹੈਗਾ ਵੀ ਆ ਬਟ ਜਿਸ ਪ੍ਰਕਾਰ ਦੀ ਪੰਜਾਬ ਪੁਲਿਸ ਅੱਜਕਲ ਕੰਮ ਕਰ ਰਹੀ ਹੈ ਪਤਾ ਨਹੀਂ ਕੀ ਹੋਏਗਾ ਔਰ ਲੜਾਈਆਂ ਦਾ ਕਾਰਨ ਵੀ ਪੰਜਾਬ ਦੀ ਪੁਲਿਸ ਇਹ ਲੋਕ ਅਫੀਸਰ ਮੰਨ ਰਹੀ ਹੈ ਜੋ ਜੋ ਥਾਣੇਆ ਛੋੜ ਰਿਹਾ ਹੈ ਪੂਰੇ ਪੰਜਾਬ ਦੇ ਥਾਣੇਆ ਛੋੜ ਰਿਹਾ ਹੈ ਕੋਈ ਨਵੀਂ ਗੱਲ ਨਹੀਂ ਹੈ ਲੇਕਿਨ ਮੈਂ ਬੇਨਤੀ ਕਰਨਾ ਚਾਹੁੰਨਾ ਅਖਿਲ ਚੌਧਰੀ ਸਾਹਿਬ ਨੂੰ ਯੂ ਆਰ ਅ ਯੰਗ ਆਫੀਸਰ ਯੰਗ ਐਸਐਸਪੀ ਯੂ ਹੈਵ ਅ ਲੌਂਗ ਕੈਰੀਅਰ ਅਗਰ ਪਰਸੈਪਸ਼ਨ ਔਰ ਰੈਪਿਟੇਸ਼ਨ ਇਹ ਬਣ ਗਈ ਕਿ ਥੈਟ ਯੂ ਆਰ ਅ ਬਾਇਸ ਐਸਐਸਪੀ ਔਰ ਯੂ ਆਰ ਨਾਟ ਗਿਵਿੰਗ ਅ ਜਸਟਿਸ ਤੁਸੀਂ ਕਿਸੇ ਨੂੰ ਇਨਸਾਫ ਨਹੀਂ ਦੇ ਸਕਦੇ ਗਲਤ ਪਰਚੇ ਕਰ ਰਹੇ ਹੋ ਇਹ ਜਿਹੜੀ ਹੈ ਤੁਸੀਂ ਜਦੋਂ ਏਡੀਜੀ ਬਣ ਜਾਓਗੇ ਅਸੀਂ ਤਾਂ ਚਾਹੁੰਦੇ ਤੁਸੀਂ ਡੀਜੀਪੀ ਬਣੋ ਲੇਕਿਨ ਉਦੋਂ ਤੱਕ ਵੀ ਤੁਹਾਡੀ ਰੈਪਿਊਟੇਸ਼ਨ ਨਾਲ ਚੱਲੇਗੀ ਕਿ ਇਹ ਬੰਦਾ ਜਿਹੜਾ ਹੈਗਾ ਨੀਚੇ ਐਸਐਸਪੀ ਸਾਹਿਬ ਰਿਜ਼ਲਟ ਨਹੀਂ ਦੇ ਰਹੇ ਹੁਣ ਤੁਹਾਡੀ ਘਟਨਾ ਕਰਮ ਦੱਸਣਾ ਤੁਹਾਡੇ ਰਾਜ ਕੀ ਹੋ ਰਿਹਾ ਜਦੋਂ ਦੇ ਤੁਸੀਂ ਆਏ ਹੋ ਇਸ ਤੋਂ ਪਹਿਲਾਂ ਠੀਕ ਸੀਗਾ 21 2021 2 2025 ਯਾਨੀ ਕਿ ਫ फेब्रुवारी ਦੇ ਮਹੀਨੇ ਇੱਕ ਲੜਾਈ ਹੁੰਦੀ ਹੈ ਰਾਤ ਨੂੰ 8:30 ਵਜੇ ਕੋਠੇ ਹਜ਼ੂਰੇ ਵਾਲੇ ਕੋਟਲੀਆ ਬਲੂ ਥਾਣਾ ਕੋਟਪਾਈ ਉੱਥੇ ਧੱਕੇ ਨਾਲ ਸਾਡੇ ਬੰਦੇ ਨੂੰ ਕੁੱਟਿਆ ਜਾਂਦਾ ਮਾਰਿਆ ਜਾਂਦਾ ਪਰ ਇਸ ਦੇ ਬਾਵਜੂਦ ਵੀ ਬਲਕਰਨ ਸਿੰਘ ਦੀ 751 ਕਰਾ ਦਿੱਤੀ ਜਾਂਦੀ ਹੈ ਕਿੰਨੇ ਕਿੱਲੇ ਜ਼ਮੀਨ ਹੈ 3 ਕਿੱਲੇ 3 ਕਿੱਲੇ ਦਾ ਜ਼ਿਮੀਦਾਰ ਹੈ 751 ਚ ਕਰਾਤੀ ਇੱਕ ਤਰੀਕੇ ਤੇ ਤਾਂ ਤੁਹਾਡੀ ਮਿਹਰਬਾਨੀ ਨਾਲ ਉਹ ਜਾਣ ਲੱਗ ਪਿਆ ਤਰੀਕਾ ਤੇ ਇੱਕ ਵਕੀਲ ਕਰਨਾ ਪਿਆ ਹੋਣ ਉਸ ਤੋਂ ਬਾਅਦ ਕੀ ਹੋਇਆ ਇਹਨਾਂ ਦੀ ਧਰਮਪਤਨੀ ਕਰਮਜੀਤ ਕੌਰ ਇਹ ਵੀ ਉੱਥੇ ਮੌਜੂਦ ਸਨ ਹੋਣ ਪੰਜਾਬ ਦੇ ਲੋਕਾਂ ਨੂੰ ਕਹਾਣੀ ਸੁਣਾਉਣਾ ਚਾਹੁੰਦਾ ਐ एसएसपी ਸਾਹਿਬ ਮਾਨਜੋਗ ਅਖਿਲ ਚੌਧਰੀ ਸਾਹਿਬ ਤੁਹਾਡਾ ਨੇਤ੍ਰਿਤਵ ਮੈਂ ਤੁਹਾਨੂੰ ਹੀ ਕਵਾਂਗਾ ਔਰ ਥੱਲੇ ਅਫਸਰਾਂ ਨੂੰ ਕਿਵੇਂ ਕਵਾਂਗਾ ਯੂ ਆਰ ਅਹੈਡ ਉਸ ਤੋਂ ਬਾਅਦ ਇਹ ਸਾਡੀ ਜਿਹੜੀ ਭੈਣ ਹੈ ਕਰਮਜੀਤ ਕੌਰ ਇਹ ਹਸਪਤਾਲ 'ਚ ਦਾਖਲ ਹੋ ਜਾਂਦੀ ਹੈ ਔਰ ਮੈਨੂੰ ਸ਼ਰਮ ਆ ਰਹੀ ਹੈ ਕਹਿੰਦੇ ਨੂੰ ਮੇਰੀ ਭੈਣ ਆਰ ਗਈ ਹੈ ਮੇਰੀ ਭੈਣ ਉਸ ਸਮੇਂ ਪ੍ਰੈਗਨੈਂਸੀ ਜਿਸ ਸਮੇਂ ਇਹ ਲੜਾਈ ਹੁੰਦੀ ਹੈ। ਔਰ ਇਨਾਂ ਨੂੰ ਮਾਰਿਆ ਜਾਂਦਾ, ਕੁੱਟਿਆ ਜਾਂਦਾ, ਢਿੱਡੇ 'ਚ ਲੱਤਾਂ ਮਾਰੀਆਂ ਜਾਂਦੀਆਂ। ਐਮਐਲਆਰ ਦੀ ਰਿਪੋਰਟ ਆ ਜਾਂਦੀ ਹੈ। ਬਠਿੰਡੇ ਦੇ ਸਿਵਲ ਹਸਪੀਟਲ। ਇਨਾਂ ਨੂੰ ਆਪਣਾ ਜੋ ਵੀ ਮੈਡੀਕਲ ਸਹਾਇਤਾ ਲੈ ਕੇ ਹੁਣੇ ਪ੍ਰੈਗਨੈਂਟ ਨਹੀਂ ਰਹੇ। ਮਾਰਿਆ, ਢਿੱਡੇ 'ਚ ਲੱਤਾਂ ਮਾਰੀਆਂ। ਇਹ ਤੁਹਾਡੇ ਪੇਸ਼ ਵੀ ਹੋਏ ਆ ਮੇਰੇ ਅਕਾ। ਮੈਂ ਭੇਜਿਆ ਸੀ ਤੁਹਾਡੇ ਲੇਕਿਨ ਤੁਸੀਂ ਕੋਈ ਗੱਲ ਨਹੀਂ ਸੁਣੀ ਆਦਰ ਨਹੀਂ ਆਖਿਲ ਚੌਧਰੀ ਜੀ ਤੁਸੀਂ ਕੀ ਕੀਤਾ ਇਸ ਲੜਕੀ ਦਾ ਤਾਂ ਪਰਚਾ ਨਹੀਂ ਦਰਜ ਹੋਇਆ ਕਰਮਜੀਤ ਕੌਰ ਮੇਰੇ ਸਾਹਮਣੇ ਬੈਠੀ ਹੈ ਮੇਰੀ ਭੈਣ ਜਿਨ੍ਹਾਂ ਨੇ ਆਪਦਾ ਇੱਕ ਬੱਚਾ ਗਵਾਤਾ ਜੇ ਇਹ ਕੰਮ ਸਾਡੀ ਧੀ ਭੈਣ ਨਾਲ ਹੋਇਆ ਹੁੰਦਾ ਕਿਸੇ ਦਿਨ ਨਾਲ ਫਿਰ ਦਰਦ ਹੋਣਾ ਸੀਗਾ ਪਰ ਇਹ ਵਿਚਾਰੇ ਗਰੀਬ ਲੋਕ ਐ ਇਹਨਾਂ ਦੀ ਕੋਈ ਸੁਣਵਾਈ ਨਹੀਂ ਸੋ ਐਮਐਲਆਰ ਜਿਹੜੀ ਆਈ ਇਹ ਆਈ ਰਿਪੋਰਟ रिपोर्ट आगी 22 2 2025 ਨੂੰ 21 ਦੀ ਲੜਾਈ ਤੇ 22 2025 ਨੂੰ ਮੈਂ ਕਿ ਅਗਲੇ ਦਿਨ ਹੀ ਐਮਲ ਦੀ ਰਿਪੋਰਟ ਆ ਗਈ ਤੇ ਡਾਕਟਰ ਨੇ ਦੱਸਤਾ ਵੀ ਇਹਨਾਂ ਦੇ ਹੁਣ ਪੱਛਾ ਨਹੀਂ ਰਿਹਾ ਠੀਕ ਆ ਤੇ ਤੁਹਾਨੂੰ ਮਿਲੇ ਨੂੰ ਮਹੀਨਾ ਹੋ ਗਿਆ ਤੁਸੀਂ ਕੁਝ ਨਹੀਂ ਕੀਤਾ ਹੁਣ ਤੁਸੀਂ ਕੀ ਕੀਤਾ थैंक यू ਧੰਨਵਾਦ ਤੁਹਾਡਾ ਬਹੁਤ-ਬਹੁਤ ਮਿਹਰਬਾਨੀ ਪੰਜਾਬ ਦੀ ਪੁਲਿਸ ਦਾ ਤੇ ਖਾਸ ਕਰਕੇ ਮੁਕਸਰ ਪੁਲਿਸ ਦੇ ਸਾਡੇ ਕਪਤਾਨ ਸਾਹਿਬ ਜੀ ਦਾ ਤੁਸੀਂ ਕੀ ਕੀਤਾ ਜਨਾਬੇ ਵਾਲੀ ਤੁਸੀਂ ਇਹਨਾਂ ਤੇ ਹੁਣ ਪਰਚਾ ਦਰਜ ਕਰਤਾ 14 4 2025 ਨੂੰ 2 ਮਹੀਨਿਆਂ ਬਾਅਦ ਹੁਣ ਕੀ ਕੀਤਾ ਪਤਾ ਤੁਸੀਂ ਇਹਨਾਂ ਤੇ ਪਰਚਾ ਕਰ ਦਰਜ ਕਰਤਾ ਇਸ ਔਰਤ ਦੀ ਸੁਣਵਾਈ ਨਹੀਂ ਸੁਣੀ ਅਖਿਲ ਜੀ ਇਹਨਾਂ ਨੂੰ ਨਹੀਂ ਤੁਸੀਂ ਸੁਣਿਆ ਤੁਸੀਂ ਇਹਨਾਂ ਤੇ ਮੁਕੱਦਮਾ ਦਰਜ ਕਰਤਾ 452 ਦਾ ਇਸ ਭੈਣ ਤੇ ਵੀ 452 ਲਾਗ ਸ਼ਰਮ ਹੋਣੀ ਚਾਹੀਦੀ ਕਿੱਥੇ ਹੋਏਗਾ ਕੀ ਹੋਏਗਾ ਪੰਜਾਬ ਦਾ ਸਾਨੂੰ ਤਾਂ ਥੋੜੇ ਤੋਂ ਬੜੀਆਂ ਉਮੀਦਾਂ ਯੰਗ ਆਫੀਸਰ ਆਈਪੀਐਸ ਆਫੀਸਰਸ ਸੇ ਬਨਾ ਤੋਂ ਪਰ ਜੇ ਆਈਪੀਐਸ ਆਫੀਸਰਜ਼ ਹੀ ਇਸ ਤਰ੍ਹਾਂ ਦਾ ਰਵਈਆ ਕਰਨ ਲੱਗ ਪਏ ਜਿਹੜੇ ਜਸਟਿਸ ਨਾ ਦੇ ਸਕੇ ਜਸਟ ਬਿਕੋਜ਼ ਦੇ ਵਾਂਟ ਟੂ ਬਿਕਮ ਅ ਐਸਐਸਪੀ ਤਾਂ ਫਿਰ ਕੀ ਹੋਏਗਾ ਜਨਾਬ ਕੁਝ ਨਹੀਂ ਹੋਏਗਾ ਹੁਣ ਇਹਨਾਂ ਤੇ ਮੁਕੱਦਮਾ ਐਫਆਈਆਰ ਦੀ ਕਾਪੀ ਹੈ ਮੇਰੇ ਕੋਲ ਤੁਸੀਂ ਧਾਰਾਵਾਂ ਲਾਤੀਆਂ ਇਹਨਾਂ ਤੇ ਕਿੱਥੇ ਆ ਵੀ ਧਾਰਾਵਾਂ ਇਕਲਾਤੀ 333 ਇਕਲਾਤੀ 115 2 ਇਕਲਾਤੀ ਅਕੀ ਲਿਖਿਆ 3/5 ਤਿੰਨ ਵਟਾ ਕੋਈ 3/5 ਅਕੇ 3 ਬ੍ਰੈਕਟ 5 ਇਕ 452 ਕਿੱਥੇ ਹੈ ਭਾਈ ਇਹ ਇਹਨਾਂ ਕਰਨਗੇ ਭਾਰਤੀਆ ਅੱਛਾ ਤਿਆਰ ਅੱਛਾ ਲਾ ਦੈਟਸ ਅਪ ਜਿਹੜੀ ਨਿਆ ਭਾਰਤੀਆ ਨਿਆਏ ਬਣਿਆ ਉਰੀ ਚ ਤੁਸੀਂ ਅੱਡਾ ਡੈਫੀਨੇਸ਼ਨ ਆ 452 ਵੀ ਲੱਗਦੀ ਆ ਇਹਦੇ ਤੇ ਨੌਨ ਬੇਲੇਬਲ ਨਾਲੇ ਆਪਣਾ ਬੱਚਾ ਖਵਾ ਲਿਆ ਛਿੱਤਰ ਖਾ ਲੇ ਉੱਟ ਖਾ ਲਈ ਹੁਣ ਇਹ ਭੱਜੇ ਫਿਰਦੇ ਵਿਚਾਰੇ ਭੱਜੇ ਫਿਰਦੇ ਆ ਕਿ ਇਹ ਕਿੱਥੇ ਜਾਣ ਹੁਣ ਮੈਂ ਫੋਨ ਕੀਤਾ ਡੀਐਸਪੀ ਸਾਹਿਬ ਨੂੰ ਹੁਣ ਅੱਗੇ ਗਾਂ ਕੀ ਕੀ ਹੋ ਰਿਹਾ ਹੈ ਗਿੱਦੜਬਾ ਦੇ ਲੋਕੋ ਪੰਜਾਬ ਦੇ ਲੋਕੋ ਕਿਸੇ ਦੀ 57 ਵੀ ਹੁੰਦੀ ਆ ਇੱਕ ਇੱਥੇ ਆਦਰਨੀਆ ਐਸਡੀਐਮ ਸਾਹਿਬ ਲੱਗੇ ਇਹ ਨਵਾਂ ਕਾਨੂੰਨ ਹੈ ਕਿ ਉਹਨੂੰ 4 ਦਿਨ ਉਹ 755 ਦੇ ਵਿੱਚ ਹਵਾਲਾ ਚਲਾਉਂਦੇ ਆ ਜੇਲ੍ਹ ਭੇਜ ਦਿੰਦੇ ਪਹਿਲੀ ਵਾਰੀ ਹੋਇਆ ਕਿ 755 ਨਾਲ ਦੀ ਨਾਲ ਹੋਣੀ ਹੁੰਦੀ ਇੱਕ ਦਿਨ ਤਾਂ ਪੁਲਿਸ ਪੇਸ਼ ਨਹੀਂ ਕਰਦੀ ਤੇ ਫਿਰ 3-4 ਦਿਨ ਉਹਨੂੰ ਜੇਲ੍ਹ ਚ ਭੇਜ ਦਿੱਤਾ ਜਾਂਦਾ ਲੋਕ ਵਿਚਾਰੇ ਡਰਦੇ ਖਣਕ ਦੇ ਸੀਜਨ ਚ ਭੱਜੇ ਫਿਰਦੇ ਸੋ ਮੇਰੀ ਬੇਨਤੀ ਹੈ ਅਖਿਲ ਜੀ ਕੱਲ ਨੂੰ ਹੋਰ ਇੱਕ ਕਰਾਂਗੇ ਰੋਜ਼ਾਨਾ ਹੁਣ ਜਿੰਨੇ ਜਿੰਨੇ ਪਰਚੇ ਤੁਸੀਂ ਦਿਆ ਕਰੋਗੇ ਆਈ ਕੈਨ ਸਪੀਕ ਔਨ ਸਾਰੀ ਜਿਹੜਾ ਮੁਕਸਰ ਦੇ ਵਿੱਚ ਹੋ ਰਿਹਾ ਮਕਦਮੇ ਦਰਜ ਹੋ ਰਿਹਾ ਜਾਲੀ ਹੋ ਰਿਹਾ ਠੱਕੇ ਨਾਲ ਹੋ ਰਿਹਾ ਜਿਨ੍ਹਾਂ ਲੋਕਾਂ ਨੂੰ ਨਜਾਇਜ਼ ਵਿੱਚ ਪਾਇਆ ਜਾ ਰਿਹਾ ਐਦਾਂ ਹੀ ਇੱਕ ਗੁਰੂ ਸਰ ਦਾ ਵੀ ਕੇਸ ਆ ਉਹਰੇ ਤੇ ਕੱਲ ਨੂੰ ਗੱਲ ਕਰਾਂਗੇ ਕਿੰਨੇ ਲੋਕਾਂ ਨੂੰ ਤੁਸੀਂ ਨਜਾਇਜ਼ ਪਾਇਆ ਕਿਹੜਾ ਕਿਹੜਾ ਝੂਠਾ ਮਕਦਮਾ ਕੀਰਾ ਕੀ ਸੀ ਕੀਰੀ ਕਣਕ ਸੀ ਕੀਰਾ ਸਮਾਨ ਸੀ ਉਹਰੇ ਤੇ ਕੱਲ ਗੱਲ ਕਰਾਂਗੇ ਤੁਹਾਡੇ ਨਾਲ ਸੋ ਮੇਰੀ ਬੇਨਤੀ ਹੈ ਚੌਧਰੀ ਸਾਹਿਬ ਕਿਉਂਕਿ ਯੂ ਆਰ ਅ ਬਿਜ਼ੀ ਮੈਨ ਪਲੀਜ਼ ਇਹਨਾਂ ਗਰੀਬਾਂ ਦੀ ਗੱਲ ਸੁਣੋ ਇਹਨਾਂ ਨੂੰ ਜਸਟਿਸ ਦਿਓ ਜੇ ਜਸਿਸ ਨਹੀਂ ਦੇ ਸਕਦੇ ਫਿਰ ਸਾਨੂੰ ਕੋਈ ਹੋਰ ਰੋਖ اختیار ਕਰਨਾ ਪਵੇਗਾ ਸੋ ਆਈ ਬਲੀਵ ਦਿਸ ਇਜ਼ ਦ ਬੈਸਟ ਕਮਿਊਨੀਕੇਸ਼ਨ ਮਾਧਿਅਮ ਚੰਗਾ ਆਏਗਾ ਫੇਸਬੁਕ ਦਾ ਸ਼ਾਇਦ ਤੁਸੀਂ ਮੇਰੀ ਵੀਡੀਓ ਸੁਣੋ ਔਰ ਮੈਂ ਬੇਨਤੀ ਕਰਾਂਗਾ ਸਾਰੇ ਸਰੋਤਿਆਂ ਨੂੰ ਕਿ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਪੰਜਾਬ ਦੇ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਕੋਲੇ ਤੇ ਆਦਰਨੀਆ ਐਸਐਸਬੀ ਮੁਖ세 ਰਖੇ ਚੌਧਰੀ ਜੀ ਕੋਲੇ ਇਹ ਪਹੁੰਚਦੀ ਕਰ ਦਿਓ ਧੰਨਵਾਦ ਤੇ ਤੁਸੀਂ ਚਿੰਤਾ ਨਹੀਂ ਕਰਨੀ ਮੈਂ ਤੁਹਾਡੇ ਨਾਲ ਐ ਮੈਂ ਚੱਲਾਂਗਾ ਤੁਹਾਡੇ ਨਾਲ ਮੈਂ ਚੱਲਾਂਗਾ ਕੋਈ ਡਰਨ ਦੀ ਲੋੜ ਨਹੀਂ ਭਜਾਈ ਫਿਰੇ ਭਜਾਈ ਫਿਰੇ ਜਮਾਂ ਚਿੰਤਾ ਨਹੀਂ ਕਰਨੀ ਲੋੜ